ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਅਸੀਂ ਲੰਬੇ ਸਮੇਂ ਤੋਂ ਰੁੱਖਾਂ ਬਾਰੇ ਗੱਲ ਕਰਦੇ, ਅਲੱਗ-ਅਲੱਗ ਰੁੱਖਾਂ ਬਾਰੇ ਅਸੀਂ ਦੱਸਦੇ ਆਉਂਦੇ ਹਾਂ। ਅੱਜ ਜਿਹੜੀ ਇੱਕ ਖਾਸ ਗੱਲਬਾਤ ਕਰਨ ਲੱਗੇ ਹਾਂ, ਇੰਡੀਆ ਦੇ ਵਿੱਚ ਇੱਕ ਪੈਨਸਲ ਪਿੰਡ ਵਸਦਾ ਹੈਗਾ, ਜਿਹੜੇ ਜੰਮੂ ਕਸ਼ਮੀਰ ਦੇ ਪੁਲਵਾਮਾ ਵਿੱਚ ਹੈਗਾ ਮੌਜੂਦ, ਇਹ ਪੁਲਵਾਮਾ ਡਿਸਟ੍ਰਿਕਟ ਵਿੱਚ। ਤਾਂ ਉਦੋਂ ਬਾਅਦ 'ਚ ਇਹਦਾ ਨਾਮ ਜਿਹੜਾ ਓਖੂ ਨਾਮ ਆ, ਇਸ ਨੂੰ ਓਖੂ ਜਿਹੜੇ ਪਿੰਡ ਨੂੰ ਪੈਨਸਲ ਪਿੰਡ ਕਿਹਾ ਜਾਂਦਾ ਇੰਡੀਆ ਦਾ। ਇਹ ਤਾਂ ਲਾਈਮਲਾਈਟ 'ਚ ਆਇਆ ਜਦੋਂ ਮਤਲਬ ਕਹਿਣ ਦਾ ਪ੍ਰਧਾਨ ਮੰਤਰੀ ਨੇ ਆਪਣੀ ਜਿਹੜੀ 70ਵੀਂ ਜਿਹੜੀ ਮਨ ਕੀ ਬਾਤ ਕੀਤੀ, ਤਾਂ ਉਹਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਵੀ ਜਿਹੜਾ ਜਿੰਨਾ ਵੀ ਕੱਚਾ ਮਾਲ ਹੈਗਾ ਪੈਨਸਲ ਬਣਾਉਣ ਵਾਸਤੇ, ਜੰਮੂ ਕਸ਼ਮੀਰ ਇੱਕ ਹੱਬ ਬਣ ਗਈ ਆ, ਉੱਥੋਂ ਆਉਂਦਾ ਹੈਗਾ। ਤੇ ਉਹਨਾਂ ਨੇ ਕਿਹਾ ਵੀ ਜਦੋਂ ਸਟੂਡੈਂਟ ਆਪਣੀ ਕਾਪੀਆਂ 'ਤੇ ਲਿਖਦੇ ਆ ਜਾਂ ਆਪਣਾ ਨੋਟਬੁੱਕ 'ਤੇ ਲਿਖਦੇ ਆ, ਉਹ ਜਿਹੜਾ ਪੁਲਵਾਮਾ ਦੇ ਲੋਕਾਂ ਦੀ ਜਿਹੜੀ ਮਿਹਨਤ ਆ, ਉਸ ਪਿੰਡ ਦੀ ਮਿਹਨਤ ਆ, ਓਖੂ ਜ਼ਿਲ੍ਹੇ ਦੀ, ਓਖੂ ਪਿੰਡ ਦੀ, ਤਾਂ ਉਸ ਮਿਹਨਤ ਸਦਕਾ ਉਹ ਮਤਲਬ ਕਹਿਣ ਦਾ ਤੁਸੀਂ ਲਿਖ ਪਾਉਂਦੇ ਹੋ। ਤਾਂ ਇਸ ਚੀਜ਼ ਨੇ ਬੜਾ ਇਸ ਪਿੰਡ ਨੂੰ ਲਾਈਮਲਾਈਟ 'ਚ ਲਿਆਂਦਾ। ਤਾਂ ਜਿਹੜਾ ਅੱਜ ਇੱਥੇ ਗੱਲ ਹੋਰ ਕਰਨਾ ਚਾਹਾਂਗੇ ਵੀ ਜਿਹੜਾ ਇਸ ਸਮੇਂ 90% ਜਿਹੜਾ ਜਿੰਨੀਆਂ ਪੈਨਸਲਾਂ ਬਣਦੀਆਂ ਨੇ, ਨਟਰਾਜ ਹੋ ਗਿਆ, ਅਪਸਰਾ ਹੋ ਗਈ, ਜਿਹੜੀ ਪੈਨਸਲਾਂ ਬਣਦੀਆਂ, ਉਹ ਪੈਨਸਲਾਂ ਜਿਹੜੀਆਂ ਕੱਚਾ ਮਾਲ ਹੈਗਾ ਉਹ ਇਸ ਪਿੰਡ ਤੋਂ ਆਉਂਦਾ ਹੈਗਾ। ਇੱਥੇ ਮਤਲਬ ਤਕਰੀਬਨ 17 ਆਪਰੇਟਿੰਗ ਯੂਨਿਟ ਹੈਗੇ ਆ ਤੇ 4000 ਬੰਦਾ ਇੱਥੇ ਕੰਮ ਕਰਦਾ ਇਹਨਾਂ ਵਿੱਚ। ਤੇ ਹੁਣ ਜਿਹੜਾ ਇਹਨਾਂ ਦਾ ਜਿਹੜਾ ਸਿਸਟਮ ਹੈਗਾ, ਥੋੜ੍ਹਾ ਜਿਹਾ ਇਹਨਾਂ ਨੂੰ ਖਤਰਾ ਪੈਦਾ ਹੋ ਗਿਆ ਵੀ ਇਹਨਾਂ ਦਾ ਫਿਊਚਰ ਜਿਹੜਾ ਅਨਸਰਟਨ ਲੱਗ ਰਿਹਾ, ਕਿਉਂਕਿ ਇਹ ਦੱਸਣਾ ਚਾਹਾਂਗੇ ਵੀ 1960 ਵਿੱਚ ਜਿਹੜਾ ਸਾਡੇ ਇੱਥੇ ਰੁੱਖ ਹੁੰਦੇ ਸੀਗੇ, ਦੇਵਦਾਰ ਦੇ ਰੁੱਖਾਂ ਤੋਂ ਇਹ ਕੱਚਾ ਮਾਲ ਹੁੰਦਾ ਸੀਗਾ, ਪੈਨਸਲਾਂ ਬਣਦੀਆਂ ਸੀ ਜਾਂ ਹੋਰ ਸਮਾਨ ਬਣਦਾ ਸੀ ਇਸ ਤਰ੍ਹਾਂ। ਉਸ ਤੋਂ ਬਾਅਦ ਚਨਾਰ ਦੇ ਦਰਖਤ ਨੂੰ ਯੂਜ਼ ਕਰਨਾ ਸ਼ੁਰੂ ਕੀਤਾ। ਫਿਰ ਜਦੋਂ ਦੇਵਦਾਰ ਦਾ ਤਾਂ 1960 ਵਿੱਚ ਹੀ ਤੋਂ ਬਾਅਦ ਉੱਥੇ ਬੈਨ ਲੱਗ ਗਿਆ, ਉਹ ਤਾਂ ਕੱਟਣਾ ਬੰਦ ਹੀ ਕਰ, ਦੇਵਦਾਰ ਤਾਂ ਕੱਟਿਆ ਨਹੀਂ ਜਾਂਦਾ ਉੱਥੇ ਰੁੱਖ, ਤੇ ਤਾਂ ਹੀ ਚਨਾਰ 'ਤੇ ਵੀ ਇਸ ਤਰ੍ਹਾਂ ਕਰਕੇ ਮਤਲਬ ਕਹਿੰਦਾ ਬਹੁਤ ਘੱਟ ਕਟਾਈ ਹੁੰਦੀ ਹੈ। ਤੇ ਚਨਾਰ ਜਿਹੜਾ ਹੈਗਾ ਜੰਮੂ ਕਸ਼ਮੀਰ ਦਾ ਸਟੇਟ ਰੁੱਖ ਹੈਗਾ। ਤੇ ਉਸ ਤੋਂ ਬਾਅਦ ਜਿਹੜਾ ਇਹ ਬਿਜ਼ਨਸ ਸੀਗਾ ਇਹ ਪੈਨਸਲ ਬਣਾਉਣ ਦਾ, ਇਹ ਜਿਹੜਾ ਪਪੂਲਰ ਜਿਹੜਾ ਦਰਖਤ ਆ ਇਹਦੇ ਤੋਂ ਸ਼ੁਰੂ ਹੋਇਆ, ਪਪੂਲਰ ਡੈਲਟੋਇਡਸ ਹੈਗਾ। ਇਹ ਜਿਹੜਾ 1980 ਵਿੱਚ ਸ਼ੁਰੂਆਤ ਕੀਤੀ, ਵਰਲਡ ਬੈਂਕ ਨੇ ਇੱਕ ਸੋਸ਼ਲ ਫੋਰੈਸਟਰੀ ਇਨੀਸ਼ੀਏਟਿਵ ਲਾਇਆ, ਉਸ ਸਮੇਂ 'ਚ ਇਹ ਪਪੂਲਰ ਦੇ ਰੁੱਖ ਲਾਏ ਗਏ। ਤੇ ਹੁਣ ਜਿਹੜਾ ਆਪਾਂ ਨੰਬਰ ਦਾ ਹਿਸਾਬ ਦੇਖੀਏ, ਤੀਜੇ ਨੰਬਰ 'ਤੇ ਰੁੱਖ ਹੁਣ ਮੌਜੂਦ ਆ ਪਪੂਲਰ ਦੇ, ਮਤਲਬ ਕਹਿੰਦਾ ਜੰਮੂ ਕਸ਼ਮੀਰ ਵਿੱਚ। ਪਰ ਦਿੱਕਤ ਹੁਣ ਇਹ ਸ਼ੁਰੂ ਹੋ ਗਈ ਆਉਣੀ ਜਦੋਂ ਇਸ ਦਾ ਜਿਹੜਾ ਪਪੂਲਰ ਜਦੋਂ ਫਲਾਵਰ ਕਰਦਾ, ਉਹਦਾ ਪੋਲਨ ਹੈਗਾ, ਤਾਂ ਹਾਈ ਕੋਰਟ ਦਾ ਇੱਕ ਆਰਡਰ ਆਇਆ 2015 ਵਿੱਚ ਵੀ ਜਿਹੜਾ ਪੋਲਨ ਹੈਗਾ ਇਹਦੇ ਚੈਸਟ ਇਨਫੈਕਸ਼ਨ ਕਰਦਾ ਹੈਗਾ, ਤਾਂ ਉਹਨੇ ਮਤਲਬ ਕਹਿਣ ਦਾ ਇਹਦਾ ਖਤਰਾ ਜਤਾਇਆ ਪੋਲਨ ਦਾ ਲੋਕਾਂ ਦੀ ਸਿਹਤ 'ਤੇ। ਇਸ ਲਈ ਰੁੱਖਾਂ ਨੂੰ ਕੱਟਣ ਦਾ ਹੁਕਮ ਦਿੱਤਾ ਪਪੂਲਰ ਦੇ। ਤਾਂ ਇਸ ਕਰਕੇ ਜਿਹੜਾ 2015 'ਚ ਹਾਈ ਕੋਰਟ ਦੇ ਆਰਡਰ ਕਰਕੇ ਜਿਹੜੇ ਇਹ ਕੱਟਣੇ ਸ਼ੁਰੂ ਹੋਏ। ਉਸ ਤੋਂ ਬਾਅਦ ਕੋਵਿਡ ਆਉਣਾ ਸ਼ੁਰੂ, ਕੋਵਿਡ ਆਇਆ 2021 ਵਿੱਚ। ਕੋਵਿਡ ਆਉਣ 'ਤੇ ਮਤਲਬ ਕਹਿਣ ਦਾ ਇਹਦਾ ਹੋਰ ਵੱਡਾ ਲੈਵਲ ਦਾ ਇਹਨੂੰ ਲੱਗਿਆ ਵੀ ਇਹ ਕਿਤੇ ਹੋਰ ਨਾ ਵੀ ਲੋਕਾਂ ਦੀ ਸਿਹਤ ਹੋਰ ਖਰਾਬ ਹੋ ਜੇ, ਵੀ ਲੋਕਾਂ ਦੀ ਮਰਨ ਦੀ ਸ਼ੰਕਾ ਜਿਹੜੀ ਵੱਧ ਗਈ ਕੋਵਿਡ ਕਰਕੇ, ਵੀ ਹੋਰ ਇਹ ਇਫੈਕਟ ਕਰ ਦੇਵੇ ਸਰਦੀ ਦੇ ਵਿੱਚ। ਇਸ ਲਈ ਜਿਹੜਾ ਡਿਵੀਜ਼ਨਲ ਕਮਿਸ਼ਨਰ ਸੀਗਾ ਉਹਦੇ ਅਨੁਸਾਰ ਡਿਵੀਜ਼ਨ ਵਿੱਚ ਇਹ ਮਤਲਬ ਕਹਿਣ ਦਾ 1.8 ਤੋਂ 2 ਮਿਲੀਅਨ ਰੁੱਖ ਸੀਗੇ, ਮਤਲਬ 20 ਲੱਖ ਰੁੱਖ ਮੌਜੂਦ ਸੀਗੇ। ਤਾਂ ਉਹਨਾਂ ਵਿੱਚੋਂ 24,000 ਤੋਂ ਲੈ ਕੇ 26,000 ਇੱਕ ਕੱਟੇ ਗਏ ਤੇ 42,000 ਇੱਕ ਦਰਖਤ ਨੂੰ ਕੱਟਣਾ ਜ਼ਰੂਰਤ ਸਮਝੀ, ਉਹਨਾਂ ਨੇ ਕੱਟਣਾ ਸ਼ੁਰੂ ਕਰਤਾ ਉਸ ਸਮੇਂ 'ਚ।
ਤਾਂ ਉਸ ਤੋਂ ਬਾਅਦ ਨਵੇਂ ਪਾਪੂਲਰ ਲਾਉਣ ਦਾ ਆਰਡਰ ਵੀ 2021 ਵਿੱਚ ਬੰਦ ਕਰਤਾ ਵੀ ਪਾਪੂਲਰ ਲਾਉਣੇ ਨਹੀਂ। ਤੇ ਇਸ ਦੇ ਨਾਲ ਇੱਕ ਹੋਰ ਹੋਇਆ, ਜਿਹੜੇ ਜਿੰਨੇ ਵੀ ਡਿਪਟੀ ਕਮਿਸ਼ਨਰ ਸੀਗੇ ਜ਼ਿਲ੍ਹਿਆਂ ਦੇ, ਜਿਹੜੇ ਹੋਰ ਜੰਮੂ ਕਸ਼ਮੀਰ ਦੇ, ਉਹਨਾਂ ਨੇ ਵੀ ਆਰਡਰ ਕਰਤਾ ਵੀ ਜਿਹੜੇ ਪਾਪੂਲਰ ਤੁਹਾਡੇ ਜਿੱਥੇ ਵੀ ਮੌਜੂਦ ਆ ਸਾਰਾ, ਉਹਨੂੰ ਹੌਲੀ ਹੌਲੀ ਕੱਢਣਾ ਸ਼ੁਰੂ ਕਰਤਾ। ਇਸ ਨਾਲ ਕੀ ਹੋਇਆ ਤਾਂ ਇਹ ਜਿਹੜਾ ਉਹਨਾਂ 'ਤੇ ਅਸਰ ਪੈਣਾ ਸ਼ੁਰੂ ਹੋ ਗਿਆ, ਜਿਹੜੀ ਪੈਨਸਿਲ ਮੇਕਿੰਗ ਇੰਡਸਟਰੀ ਦੇ ਲੋਕ ਹੈਗੇ ਉਹਨਾਂ 'ਤੇ ਅਸਰ ਪੈਣਾ ਸ਼ੁਰੂ ਹੋ, ਯੂਨਿਟ ਹੌਲੀ ਹੌਲੀ ਅਸਰ, ਮਤਲਬ ਕਹਿੰਦਾ ਇਸ ਦਾ ਕਟਾਈ ਦਾ ਦਿੱਕਤ ਆਉਣੀ ਸ਼ੁਰੂ ਹੋ ਗਈ ਵੀ ਇਹਨੂੰ ਰਾਅ ਮਟੀਰੀਅਲ ਮਿਲਣਾ ਬੰਦ ਹੋ ਗਿਆ। ਤੇ ਇੱਕ ਗੱਲ ਇੱਥੇ ਹੋਰ ਕਰਨਾ ਚਾਹਾਂਗੇ, ਇਹੋ ਜਿਹਾ ਕਿਹੜਾ ਕਿਹੜਾ ਭਾਗ ਆ ਜਿਹੜਾ ਪਾਪੂਲਰ ਦਾ ਵਰਤਿਆ ਜਾਂਦਾ? ਇਹਦੇ ਵਿੱਚ ਇੱਕ ਵੁਡਨ ਜਦੋਂ ਵੱਡੇ ਲੌਗ ਹੁੰਦੇ ਆ, ਉਹਨੂੰ ਕੱਟ ਕੇ ਸਮਾਲ ਬਲੋਕਸ ਬਣਾਏ ਜਾਂਦੇ ਆ। ਉਸ ਤੋਂ ਬਾਅਦ ਇੱਕ ਸਲੈਟ ਬਣਦੀ ਆ। ਸਲੈਟ ਕਹਿੰਦਾ ਉਹ ਫਾਈਨਲ ਫਿਰ ਅੱਗੇ ਉਸ ਤੋਂ ਬਾਅਦ ਸਲੈਟਾਂ ਤੋਂ ਮਤਲਬ ਪੈਨਸਲਾਂ ਬਣਦੀਆਂ। ਉਹ ਸਲੈਟ ਦਾ ਸਾਈਜ਼ 52 ਇੰਟੂ 78 ਇੰਟੂ 77 mm ਕਰਕੇ ਸਾਈਜ਼ ਹੈਗਾ। ਉਹਨੂੰ ਬਣਾ ਲਿਆ ਜਾਂਦਾ ਤੇ ਉਹਨੂੰ ਫਿਰ ਸੁਕਾਇਆ ਜਾਂਦਾ, ਜਾਂ ਤਾਂ ਮਸ਼ੀਨ ਅਬਜ਼ੌਰਬ ਕਰਦੇ ਜਾਂ ਉਹਨੂੰ ਓਪਨ ਮਤਲਬ ਕਹਿੰਦਾ ਸਨਲਾਈਟ 'ਚ ਅਬਜ਼ੌਰਬ ਸੁਕਾਇਆ ਜਾਂਦਾ ਹੈਗਾ। ਤਾਂ ਫਿਰ ਉਹਨਾਂ ਦੇ ਇੱਕ 800 ਦੇ ਪੈਕ ਬਣਦੇ, 800 ਦੇ। ਤਾਂ ਉਹ ਜਿਹੜੇ ਪੈਕ ਬਣ ਕੇ ਉਹ ਸਲੈਟਾਂ ਫਿਰ ਅੱਗੇ ਚੰਡੀਗੜ੍ਹ ਜਾਂ ਉੱਥੇ ਮਤਲਬ ਕਹਿੰਦਾ ਜੰਮੂ ਵਿੱਚ ਇਹ ਮਤਲਬ ਅੱਗੇ ਯੂਨਿਟ ਆ ਪੈਨਸਲ ਬਣਦੇ। ਤਾਂ ਇਹ ਰਾਅ ਮਟੀਰੀਅਲ ਉੱਥੋਂ ਜਾਂਦਾ ਇਸ ਪਿੰਡ ਚੋਂ, ਓਖੂ ਪਿੰਡ ਚੋਂ। ਤਾਂ ਇਹ ਸਲੈਟ ਦੀ ਫਾਰਮ 'ਚ ਅੱਗੇ ਜੰਮੂ ਤੇ ਚੰਡੀਗੜ੍ਹ ਵਿੱਚ ਜਾਂ ਹੋਰ ਇਲਾਕਿਆਂ ਵਿੱਚ ਮਤਲਬ ਕਹਿੰਦਾ ਇੱਥੋਂ ਮਤਲਬ ਕਹਿੰਦਾ ਉੱਥੇ ਪੈਨਸਲ ਬਣਦੀ ਅੱਗੇ ਜਾ ਕੇ। ਤਾਂ ਹੁਣ ਗੱਲ ਫਿਰ ਦੁਬਾਰਾ ਉਸ 'ਤੇ ਆਉਂਦੇ ਹਾਂ ਵੀ ਜਦੋਂ ਇਹ 'ਤੇ ਹਾਈ ਕੋਰਟ ਨੇ ਆਰਡਰ ਦਿੱਤਾ ਤਾਂ ਮਤਲਬ ਕਹਿਣ ਦਾ ਉਹਦੇ ਨਾਲ ਬਹੁਤ ਵੱਡੇ ਲੈਵਲ 'ਤੇ ਜਿਹੜਾ ਰਾਅ ਮਟੀਰੀਅਲ ਦੀ ਕਮੀ ਆਉਣੀ ਸ਼ੁਰੂ ਹੋ ਚੁੱਕੀ ਹੈ। ਕਰੰਟਲੀ ਹੁਣ ਬਹੁਤ ਹਾਲਾਤ ਮਾੜੇ ਹੈਗੇ ਉੱਥੋਂ ਦੇ ਲੋਕਾਂ ਦੇ ਜਿਹੜੀ ਇਸ ਬਿਜ਼ਨਸ ਹੈਗੇ ਆ। ਉੱਥੋਂ ਦੇ ਲੇਡੀਜ਼ ਹੁਣ ਇਹ ਕਹਿ ਰਹੀਆਂ ਜਿਹੜੀਆਂ ਇੰਡਸਟਰੀ 'ਚ ਕੰਮ ਕਰ ਰਹੀਆਂ ਵੀ ਕਿਉਂ ਨਹੀਂ ਆਪਾਂ 15 ਦਿਨ ਲਈ ਜਿਹੜਾ ਪੋਲਨ ਆਉਂਦਾ ਉਹਨੂੰ ਸਹਿਣ ਕਰ ਸਕਦੇ, ਕਿਉਂਕਿ ਇਹਦੇ ਉੱਤੇ ਬਹੁਤ ਸਾਰੇ ਜਿਹੜੇ ਰੁਜ਼ਗਾਰ ਜਿਹੜਾ ਟਿਕਿਆ ਹੋਇਆ ਹੈਗਾ, ਜਿਹੜਾ ਮਤਲਬ ਕਹਿਣ ਦਾ ਪੈਨਸਲ ਇੰਡਸਟਰੀ ਦਾ, ਜਿਹੜੇ ਪੈਨਸਲ ਉੱਥੇ ਓਖੂ ਪਿੰਡ ਵਿੱਚ ਪੈਨਸਲ ਦੇ 17-18 ਯੂਨਿਟ ਹੈਗੇ ਆ, ਉਹਨਾਂ ਦੇ ਲੇਡੀਜ਼ ਦਾ ਹੋਰ ਉਹਨਾਂ ਦੇ ਘਰ ਪਰਿਵਾਰ ਚੱਲਦੇ ਆ। ਉਹ ਇਹ ਕਹਿਣਾ ਚਾਹੁੰਦੇ ਆ ਵੀ ਅਸੀਂ ਇਹੀ ਦੱਸਣਾ ਚਾਹਾਂਗੇ ਇਸ ਵੀਡੀਓ 'ਚ, ਉਹ ਇਹ ਗੁਜ਼ਾਰਿਸ਼ ਕਰ ਰਹੇ ਆ ਉੱਥੋਂ ਦੀ ਸਰਕਾਰ ਨੂੰ, ਉੱਥੋਂ ਦੇ ਪ੍ਰਸ਼ਾਸਨ ਨੂੰ ਵੀ ਇਹ 15 ਦਿਨ ਆਪਾਂ ਪੋਲਨ ਨੂੰ ਜੇ ਸਹਿਣ ਕਰ ਲਈਏ ਤਾਂ ਮਤਲਬ ਕਹਿੰਦਾ ਸਾਡਾ ਰੁਜ਼ਗਾਰ ਜਿਹੜਾ ਹੈਗਾ ਇਹ ਬਚ ਸਕਦਾ ਹੈਗਾ। ਤਾਂ ਪਾਪੂਲਰ ਦੀ ਹੋਰ ਗੱਲ ਕਰਨਾ ਚਾਹਾਂਗੇ। ਪਾਪੂਲਰ ਜਿਹੜਾ ਹੈਗਾ ਵੈਸੇ ਇੱਕ ਪਲਾਈਵੁੱਡ ਦੇ ਕੰਮ ਆਉਂਦਾ ਹੈਗਾ, ਜਿਹੜੀ ਮਾਸਾਂ ਤੀਲੀਆਂ ਬਣਦੀਆਂ ਹੈਗੀਆਂ, ਇਹ ਪੈਨਸਲਾਂ ਬਣਦੀਆਂ, ਸੌਫਟ ਜਿਹੜਾ ਸਿਸਟਮ ਹੈਗਾ ਇਹ ਮਤਲਬ ਕਹਿੰਦੇ ਇਹਨਾਂ ਚੀਜ਼ਾਂ ਤੋਂ ਬਣਦਾ ਹੈਗਾ। ਤੇ ਉਹਨਾਂ ਦੀ ਬੇਨਤੀ ਇਹ ਵੀ ਹੈਗੀ ਹੈ ਵੀ ਸਾਨੂੰ ਵੈਲੀ ਵਿੱਚ ਜਿਹੜਾ ਜੰਮੂ ਕਸ਼ਮੀਰ ਦੀ ਵਾਦੀਆਂ ਹੈਗੀਆਂ ਉਹਨਾਂ ਵਿੱਚ ਹੋਰ ਰੁੱਖ ਲਾਉਣ ਦੀ ਲੋੜ ਹੈਗੀ ਆ। ਤੇ ਪਾਪੂਲਰ ਨੂੰ ਮਤਲਬ ਕਹਿੰਦੇ ਜਿਵੇਂ ਸੇਬਾਂ ਦੀ ਡੈਂਸ ਇੱਕ ਖੇਤੀ ਕੀਤੀ ਅਸੀਂ, ਉਵੇਂ ਡੈਂਸ ਖੇਤੀ ਕਰਕੇ ਤਾਂ ਸਾਨੂੰ ਇਹ ਜਲਦੀ ਜਲਦੀ ਇੱਕ ਰਾਅ ਮਟੀਰੀਅਲ ਤੌਰ 'ਤੇ ਇਹ ਦੁਬਾਰਾ ਤੋਂ ਰਿਵਾਈਵ ਕਰਨਾ ਚਾਹੀਏ ਤਾਂ ਕਿ ਇਹਦਾ ਵਾਤਾਵਰਨ ਜੰਮੂ ਕਸ਼ਮੀਰ ਦਾ ਉਹ ਸੈੱਟ ਹੋ ਪਾਵੇ ਤੇ ਨਾਲੇ ਜਿਹੜਾ ਰੁਜ਼ਗਾਰ ਹੈਗਾ ਇਸ ਓਖੂ ਪਿੰਡ ਦੀ ਇੰਡਸਟਰੀ ਦਾ, ਜਿਵੇਂ ਸਾਡੇ ਪ੍ਰਧਾਨ ਮੰਤਰੀ ਨੇ ਕਿਹਾ ਸੀ ਪੁਲਵਾਮਾ ਇੱਕ ਹੱਬ ਬਣ ਗਈ ਆ ਰਾਅ ਮਟੀਰੀਅਲ ਪੈਨਸਲ ਵਾਸਤੇ, ਤਾਂ ਉਸ ਨੂੰ ਸਰਕਾਰਾਂ ਨੂੰ ਮਤਲਬ ਕਹਿਣ ਦਾ ਇਹਦੇ 'ਤੇ ਆਉਣਾ ਚਾਹੀਦਾ ਵੀ ਇਹਨੂੰ ਆਪਾਂ ਰਿਵਾਈਵ, ਉਹਨੂੰ ਜਿਹੜਾ ਮੇਨਟੇਨ ਰੱਖੀਏ ਤਾਂ ਕਿ ਉਹਨੂੰ ਰਾਅ ਮਟੀਰੀਅਲ ਮਿਲਦਾ ਰਹੇ ਤੇ ਆਪਦਾ ਘਰ-ਬਾਰ ਉੱਥੋਂ ਚਲਾ ਸਕਣ।
ਤੇ ਕਿਤੇ ਹੋਰ ਗੱਲ ਹੈਗੀ ਹੈ, ਪੰਜਾਬ ਦੇ ਵਿੱਚ ਜਿਹੜੀ ਪਾਪੂਲਰ ਦੀ ਗੱਲ ਕਰਦੇ ਆ, ਪੰਜਾਬ ਦੇ ਵਿੱਚ ਜਿੰਨਾ ਵੀ ਸਾਡਾ ਕੰਡੀ ਬੈਲਟ ਇਲਾਕਾ ਹੈਗਾ, ਰੋਪੜ ਹੋਇਆ, ਮਾਛੀਵਾੜੇ ਦਾ ਇਲਾਕਾ ਹੋਇਆ, ਜਲੰਧਰ ਹੋਇਆ, ਇੱਧਰਲੇ ਪਾਸੇ ਨਵਾਂ ਸ਼ਹਿਰ ਹੋਇਆ, ਹੁਸ਼ਿਆਰਪੁਰ ਸਾਈਡ ਤੇ, ਤਾਂ ਇਹਦੇ ਵਿੱਚ ਬਹੁਤ ਵੱਡੇ ਲੈਵਲ ਦਾ ਪਾਪੂਲਰ ਲੱਗਦਾ। ਇਹ ਹੁਣ ਇੱਕ ਸਟੱਡੀ ਦਾ, ਇਸ ਰਿਪੋਰਟ ਤੋਂ ਬਾਅਦ ਇਹ ਹੁਣ ਇਹ ਗੱਲ ਬਣਦੀ ਵੀ ਆਪਣੇ ਹੁਣ ਜਦੋਂ ਪਾਪੂਲਰ ਦੇ ਫੁੱਲ ਆਉਂਦਾ, ਪੋਲਨ ਆਉਂਦਾ, ਵੀ ਆਪਣੇ ਸਿਹਤ ਨੂੰ ਕਿੰਨਾ ਇਫੈਕਟ ਕਰਦਾ, ਇਹ ਟੈਸਟ ਦੀ ਲੋੜ ਆ, ਇਸ ਤੇ ਰਿਸਰਚ ਦੀ ਲੋੜ ਆ। ਤਾਂ ਆਪਾਂ ਨੂੰ ਰਿਸਰਚ ਕਰਕੇ ਪਤਾ ਲੱਗੂ ਸਾਡੇ ਪੰਜਾਬੀਆਂ ਤੇ ਇਹ ਮਤਲਬ ਕਹਿਣ ਦਾ ਕਿੰਨਾ ਕੁ ਅਸਰ ਪਾਉਂਦਾ ਹੈਗਾ। ਇਹਦੇ ਸ਼ਬਦ ਕਹਿੰਦਾ ਇੱਕ ਵਾਰ ਜਿਹੜਾ ਇਹ ਗੱਲ ਕਰਨਾ ਜ਼ਰੂਰੀ ਸਮਝਿਆ ਵੀ ਪੈਨਸਲ ਦਾ ਇੱਕ ਪਿੰਡ ਹੈਗਾ ਇੰਡੀਆ ਦਾ, ਓਖੂ ਨਾਂ ਦਾ ਪਿੰਡ ਆ। ਇਹਨਾਂ ਦਾ ਜਿਹੜਾ ਬਿਜ਼ਨਸ ਹੈਗਾ ਇਸ ਸਮੇਂ ਜਿਹੜਾ ਖਤਰੇ 'ਚ ਆਇਆ ਹੋਇਆ, ਕਿਉਂਕਿ ਪਾਪੂਲਰ ਦੀ ਜਿਹੜੀ ਹਾਈ ਕੋਰਟ ਵੱਲੋਂ ਆਰਡਰ ਆਉਣ ਤੋਂ ਬਾਅਦ ਬਹੁਤ ਵੱਡੇ ਸਕੇਲ ਤੇ ਕੱਢਿਆ ਗਿਆ ਪਾਪੂਲਰ ਤੋਂ, ਉਹਨਾਂ ਦਾ ਬਿਜ਼ਨਸ ਜਿਹੜਾ ਬਿਲਕੁਲ ਸਟੇਕ ਤੇ ਲੱਗਿਆ ਹੋਇਆ। ਇਹ ਡਾਊਨ ਟੂ ਅਰਥ ਇੱਕ ਮੈਗਜ਼ੀਨ ਹੈਗਾ, ਉਹਦੇ ਵਿੱਚ ਇੱਕ ਆਰਟੀਕਲ ਪਬਲਿਸ਼ ਹੋਇਆ। ਅਸੀਂ ਜ਼ਰੂਰੀ ਸਮਝਿਆ ਵੀ ਅਸੀਂ ਆਪਣੀ ਜਿਹੜੀ ਸਾਡਾ ਚੱਲ ਰਿਹਾ ਰੁੱਖਾਂ ਬਾਰੇ ਗੱਲਬਾਤ, ਇਹਦੇ ਵਿੱਚ ਇੱਕ ਟੌਪਿਕ ਕਵਰ ਕੀਤਾ ਤਾਂ ਕਿ ਲੋਕ ਜਾਣਕਾਰੂ ਹੋਣ ਵੀ ਇਹੋ ਜਿਹਾ ਕੁਛ ਵੀ ਸਿਸਟਮ ਹੈਗਾ ਜਿਹੜਾ ਕਿ ਇੰਡੀਆ ਦੇ ਕਿਸੇ ਪਿੰਡ ਨੂੰ ਪੈਨਸਲ ਪਿੰਡ ਕਿਹਾ ਜਾਂਦਾ। ਧੰਨਵਾਦ ਸਾਰਾ, ਸਤਿ ਸ਼੍ਰੀ ਅਕਾਲ ਜੀ।